ਰਿਗੂਲਰ ਟਾਈਮ ਦਾ ਫਸਰ ਕੰਮ ਕਰਕੇ ਅਹ ਪਾਜੀ ਕੇ ਨਾਮ ਦੀ ਥੋੜਾ ਤੇ ਕਿਥੋਂ ਦੇ ਰਹਿਣ ਵਾਲੇ ਹੋ ਕੀ ਮਸਲਾ ਹੋਇਆ ਜੀ ਹਾਂ ਮੈਂ ਮੇਰਾ ਨਾਮ ਸਰਦਾਰ ਸ਼ੰਸ਼ੀਰ ਸਿੰਘ ਪਿੰਡ ਨਾਸਰਗੜ੍ਹ ਦਾ ਰਹਿਣ ਵਾਲਾ ਹਾਂ ਤੇ ਸਾਡੇ ਲਾਗੇ ਨਜ਼ਦੀਕੀ ਰਣਜੀਤ ਸਿੰਘ ਰਿਪੀ ਰਹਿੰਦਾ ਵਾ ਤੇ ਉਹ ਮੈਂਬਰ ਖੇਤਾ ਆਇਸੀ ਪਹਿਲਾਂ ਪੰਨੂ ਸਾਹਿਬ ਦੀ ਪਾਰਟੀ ਚ ਤੇ ਬਾਅਦ ਵਿੱਚ ਉਹ ਮੈਂਬਰ ਵੀ ਬਣ ਗਿਆ ਤੇ ਜਿਹਦੇ ਕਾਰਨ ਕੀ ਹੋਇਆ ਕਿ ਉਹਨੇ ਮੈਂ ਸਰ ਪੰਜ ਪੰਜ ਹਜ਼ਾਰ ਦੀ ਜਮਾਤ ਸਰ ਪੈਂਚਾ ਹੋਣਾ ਇਸ ਟਾਲ ਤੇ ਉਹਦੀ ਮੇਰੇ ਨਾਲ ਰੰਜਿਸ਼ ਵਧ ਗਈ ਕਿ ਉਹ ਮਨਾਉਂਦੇ ਜਾਂਦੇ ਆ ਜਦੋਂ ਮਨ ਲੋਕ ਗੱਡੀ ਤੇ ਕਰਨੀ ਜਾਂ ਕੋਈ ਸਕੂਟੀ ਵਗੈਰਾ ਉਹਨੇ ਕੋਈ ਨਾ ਕੋਈ ਵਾਦਾ ਪਾਉਂਦਾ ਨਹੀਂ ਹਰ ਕੰਮ ਦੇ ਵਿੱਚ ਤੇ ਕਰਦਿਆਂ ਕਰਦਿਆਂ ਇਹ ਗੱਲ ਇੱਥੋਂ ਤੱਕ ਪਹੁੰਚ ਗਈ ਕਿ ਅੱਜ ਉਹਨੇ ਸਿੱਧੇ ਘਰ ਮਾਰ ਕੇ ਕਿੰਨਾ ਕੋਈ ਮਤਲੈਣਾ ਤੇ ਸਾਰੀ ਉਹਦੀ ਗੱਲ ਹੈ ਇਹ ਕੱਲ੍ਹ ਅ ਸਵੇਰ 8:00 ਵਜੇ ਦੀ ਗੱਲ ਆ ਸ਼ਾਮ ਦੀ ਉਹਨੇ ਉਹਦੇ ਨਾਲ ਥੋੜਾ ਜਿਹਾ ਅੜਦਾਲ ਮੰਡਾ ਹੋਇਆ ਉਹਨੇ ਇੱਕਦਮ ਮੈਨੂੰ ਗੱਡੀ ਰੋਕ ਲਈ ਤੇ ਗਾਲ੍ਹਾਂ ਕੱਢੀਆਂ ਤੇ ਫਿਰ ਉਹਨੇ ਅ ਮੈਂ ਜਾਰਜ ਦੇ ਵਿੱਚ ਗੱਡੀ ਲਾ ਕੇ ਵਾਪਸ ਆ ਰਿਹਾ ਸੀ ਉਹ ਆਪਣੇ ਬੇਡ ਦੇ ਦੇਖ ਲੋਪਾ ਉਹਨੇ ਬੇਡ ਦੇ ਦੇਖ ਲੋਪੇ ਤੇ ਸਾਨੂੰ ਪਹਿਲਾਂ ਗਾਲ ਮੰਡਾ ਕੀਤਾ ਫਿਰ ਸਾਡੇ ਦੇ ਸਿੱਧੀਆਂ ਹੋ ਗਿਆ ਕਿੰਨੀ ਗੋਲੀ ਅੱਜ ਗੋਲੀ 10 ਗੋਲੇ ਦੱਸੋ ਉਹ ਗੋਲੀ ਮੇਰੀ ਪੇਟ ਚ ਲੱਗੂ ਇੱਥੇ ਇਹ ਮਾੜਾ ਜਿਹੜਾ ਬੰਦਾ ਵਾ ਉਹਦੇ ਰਾਈਟ ਸਾਈਡ ਮੋਢੇ ਦੇ ਉੱਤੇ ਲੱਗੀ ਹੋਈ ਹੈ। ਉਹ ਉਹ ਗੋਲੀ ਜਿਹੜੀ ਆ ਉਹ ਇੱਥੇ ਗਰਦਨ ਤੱਕ ਚੱਲ ਗਈ ਹੈ। ਤੇ ਕੋਈ ਕੋਈ ਬੰਦਾ ਕੋਲਿਸ ਨੇ ਕੋਈ ਕਾਰਵਾਈ ਕੀਤੀ? ਹਾਂ ਲਈ ਪੁਲਸ ਆਈ ਆ ਪਰਚਾ ਕੱਟ ਕੇ ਲੱਗੀ ਹੈ। ਤੇ ਨਾਮ ਨਹੀਂ ਆਸੋ। ਉਹ ਉਸਨੇ ਪਰਚਾ ਦਰਜ ਕੀਤਾ ਕਿ ਬਿਆਨ ਲੈਟ ਰਿਹਾ। ਹੁਣ ਬਿਆਨ ਲੈ ਕੇ ਗਿਆ। ਤੇ ਹੁਣ ਦੇਖੋ ਕੀ ਕਾਰਵਾਈ ਕਰਦੇ ਹੈ। ਅੱਛਾ ਸੋਨਖੀ ਦਵਾਇਆ ਤੋਟ ਕਹਿੰਦਾ ਹੈ ਕਿ ਪੂਰਾ ਤੁਮਨ ਸਾਥ ਮੈਂ ਅੱਛਾ ਭਜੀ ਜਿਸ ਤਿੱਕੇ ਦਾ ਤੁਸੀਂ ਕਹਿ ਰਹੇ ਹੋ ਕਿ ਪੰਨੂ ਸਾਹਿਬ ਉਹ ਵੀ ਆਮ ਆਦਮੀ ਪਾਰਟੀ ਦੇ ਹੈ ਉਹ ਤੇ ਦੋ ਪੜੇ ਚੱਲਦੇ ਨੇ ਤੇ ਸਾਡੇ ਇੰਸਾਰੇ ਕਹਿ ਸਕਦੇ ਆਂ ਕਿ ਆਪਣਾ ਹੁੰਦਾ ਕੋਈ ਇਹ ਕੀ ਆਪਣੀ ਮਨਮਤ ਦੇ ਨਾਲ ਹੀ ਇੱਕ ਪਾਸੇ ਧੜਾ ਧਾਗੇ ਤੇ ਇੱਕ ਪਾਸੇ ਆ ਕਿ ਇਹਦੇ ਪਿੱਛੇ ਕੋਈ ਨਹੀਂ ਬੰਦਾ ਨਹੀਂ ਹੈ ਤੇ ਜੋ ਵੀ ਮਤਲਬ ਪਿੰਡ ਦਾ ਸਾਰਾ ਜੋ ਵੀ ਹੈ ਵਾ ਉਹ ਸਾਰਾ ਮੇਰੇ ਪਿੱਛੇ ਹੀ ਆ ਠੀਕ ਹੈ ਉਹਨੇ ਹਾਪਾਰਟੀ ਜਾਂ ਆਪੀ ਕੋ ਪਾਰਟੀ ਹਾਂਜੀ ਕੋ ਪਾਰਟੀ ਦੇ ਇਹਨੂੰ ਕਿੰਨੇ ਨੇ ਬਣਾਇਆ ਜਿਹੜੇ ਤੁਹਾਡੇ ਨਾਲ ਜਿਹੜਾ ਬੋਲੀ ਵੱਜੀ ਹੈ ਉਹ ਤੁਹਾਡੇ ਕੀ ਲੱਗਦੇ ਨੇ ਇਹ ਮੇਰਾ ਭਰਾ ਹੀ ਆ ਮੈਂ ਉਹਨੂੰ ਅੱਜ ਬੜਾ ਗਵਾਂਦੀ ਆ ਮੇਰਾ ਭਰਾ ਉਹਨੂੰ ਮੰਨਤੀ ਕਰਦਾ ਹੁੰਦਾ ਹਾਂ ਹਾਂਜੀ ਇਹ ਕਰਦੇ ਆ ਕਿ ਉਹਨੂੰ ਸੁਣਾਣਾ ਵਾਟ ਉਹਨੂੰ ਸਬਤ ਮਿਲਦਾ ਤੈਨੀਆਂ ਕਿਹਨੇ ਕੋਈ ਇੱਕ ਇਹਦਾ ਬੇਟਾ

ਕੋਈ ਮਸਲਾ ਹੋਇਆ ਹਾਂਜੀ ਇਹਦੇ ਤੋਂ ਪਹਿਲਾਂ ਵੀ ਇਹਨੇ ਕਈ ਵਾਰ ਮੇਰਾ ਰੋਸਾ ਦਿੱਕਿਆ ਵਾ ਕਈ ਵਾਰ ਮੇ ਨਾਲ ਲੜਨ ਦੀ ਕੋਸ਼ਿਸ਼ ਕੀਤੀ ਉਹਨੇ ਤੁਹਾਨੂੰ ਕੁਝ ਦੱਸਿਆ ਹਾਂਜੀ ਕਿਹੜਾ ਪਿੰਡ ਜੀ ਨਾ ਸਰਕੇ ਕੀ ਗੱਲ ਕੀ ਹੋਇਆ ਆਪਣੇ ਬੇਟੇ ਤੇ ਜਿਹੜਾ ਗੋਲੀਆਂ ਦਾ ਕਾਂਡ ਕੀਤਾ ਮਾਰੀ ਗਈ ਗੋਲੀ ਗੱਲ ਤਾਂ ਸਾਨੂੰ ਤੇ ਕੋਈ ਪਤਾ ਨਹੀਂ ਬਾਹਰ ਕਿਤੇ ਮਾੜਾ ਮੋਟਾ ਝਗੜਾ ਹੈ ਤੇ ਆਪਣੇ ਘਰ ਆਣ ਕੇ ਤੇ ਉਹ ਇਹ ਗੈਰੇਜ ਵਿੱਚ ਗੱਡੀ ਲਾਉਣਦੇ ਆ ਤੇ ਉਹਨਾਂ ਨੇ ਉਨੇ ਸ਼ੂਟ ਕਰ ਦਿੱਤੀਆਂ ਗੋਲੀਆਂ ਛੇੜੀਆਂ ਛੇ ਕਰ ਦਿੱਤੇ ਗਏ ਤੇ ਦੋ ਜਣਿਆਂ ਨੂੰ ਲੱਗ ਗਈਆਂ ਛਿੰਛੇਰ ਨੂੰ ਵੀ ਲੱਗ ਗਈ ਆ ਤੇ ਸੁਰਿੰਦਰ ਕੁਮਾਰ ਨੂੰ ਨਹੀਂ ਲੱਗ ਪਈ ਤੇ ਜੀ ਕੋਈ ਪੁਰਾਣੀ ਰੰਜਿਸ਼ ਸੀ ਕਿ ਜਾਂ ਸਾਡੀ ਕੋਈ ਰੰਜਿਸ਼ ਨਹੀਂ ਹੈ ਬਿਲਕੁਲ ਠੀਕ ਸਾਧਾਂ ਇਹੋ ਹੀ ਆਪੇ ਹਮੋਂ ਸਾਹਮਣੇ ਸਾਡੇ ਜਾਰੀ ਜੀ ਆਉਨਾ ਦਾ ਕਾਰਗਰ ਇਹ ਇਸ ਵਜ੍ਹਾ ਨਾਲ ਕੋਈ ਤੁਹਾਨੂੰ ਪਤਾ ਅੱਜ ਕੱਲ ਚੜੀਆਂ ਜਿਹੜੀਆਂ ਕੇਦੀ ਗੁੱਡੀ ਚੜੀ ਜਾਂਵੇ ਵੇਖ ਕੇ ਬਰਦਾਸ਼ਤ ਨਹੀਂ ਕਰਦੇ ਸਾਧ ਸੋਤੋਸੀ ਕੀ ਮੰਗ ਕਰਦੇ 50 ਰੁਪਏ 65 ਰੁਪਏ ਮੰਗ ਇਹ ਕਰਨੇ ਆ ਕਿ ਜੋ ਨਿਆਉਣ ਵਾਲੇ ਕਾ ਜਨ ਸਨ ਉਹਦਾ ਨਿਆਉਣ ਨਹੀਂ ਦਿਆ ਜਾਏ ਬਸ ਠੀਕ ਉਦੋਂ ਲੋਕ ਇਹਦਾ ਫਾਇਰ ਕਿਤੇ ਬਰਕੀ ਕੀ ਬੇਟੇ ਨੇ ਹਾਂਜੀ ਜੀ ਮੇਰਾ ਨਾਮ ਜਸਵਿੰਦਰ ਕੌਰ ਹੈ ਮੈਂ ਸਿੰਘਾਂ ਦੀ ਜੀ ਇਹ ਮੰਗਦਾ ਕਿ ਸਾਡੀ ਕੋਈ ਗੱਲ ਨਾ ਕਿ ਕਦੀ ਚੰਗਾ ਨਾ ਕਦੀ ਮਾਰਾ ਕੇ ਜੇ ਨਾ ਤੇ ਨਹੀਂ ਬੰਨਾਂ ਦੀ ਸਾਫ ਹੋਣਾ ਚਾਹੀਦਾ ਹੈ ਮੇਰੇ ਬੇਟੇ ਦੀ ਸ਼ੇਰ ਦੀ ਇੱਕ ਮਿੰਟ ਭਾਜੀ ਭੈਣ ਜੀ ਤੇਰਾ ਨਾਮ ਕੀ ਹੈ ਮੇਰਾ ਨਾਮ ਜਗਦੀਸ਼ ਕੌਰ ਕਿਹੜਾ ਪਿੰਡ ਹੈ ਭੈਣ ਜੀ ਆਪਣਾ ਹੈ ਸਾਡਾ ਪਿੰਡ ਨਾਸਰ ਕੇ ਤੇ ਪੈਂਚੀ ਪਿਛਲੇ ਦਿਨੀ ਹੋਇਆ ਸੀ ਇੱਕ ਕਹਿੰਦੇ ਸੀ ਕਿ ਗੋਈ ਚੱਲੀ ਤੇ ਪਰ ਕੀ ਕਹਿਣਾ ਚਾਹੁੰਦੇ ਜੀ ਹਾਂਜੀ ਸਾਡਾ ਬੇਟਾ ਹੋਵੇ ਪਰ ਸਾਨੂੰ ਇਸ ਬਾਰੇ ਪਤਾ ਨਹੀਂ ਹੈਗਾ ਬਾਹਰ ਕੀ ਗੱਲ ਹੈ ਬੇਟੀ ਦਾ ਨਾਂ ਕੀ ਸੀ ਬੇਟੇ ਦਾ ਨਾਂ ਰਣਦੀਪ ਸਿੰਘ ਤੇ ਕਿਦਿਨ ਹੋਈ ਕੋਈ ਬੈਸ ਬੁਸ ਹੋਈ ਉਹ ਬੜਾ ਇੱਥੇ ਉਹ ਫਾਈਨਾਂਸ ਦਾ ਕੰਮ ਕਰਦਾ ਸੀ ਜੀ ਸਰਮੰਤਰੀ ਜੀ ਟਿੱਕ ਕਰਨ ਤੋਂ ਨਾਲੋ ਟਿੱਕੂ ਮੜੀ ਮੁੱਟੀ ਪਹਿਲੇ ਰੰਜ ਸੀ ਕਿ ਜਿਵੇਂ ਅੱਜ ਸੀ ਜੀ ਕਿਸ ਨੂੰ ਇਹ ਸਭ ਬਾਰੇ ਪਤਾ ਹੀ ਨਹੀਂ ਹੈਗਾ ਸਾਨੂੰ ਤੇ ਸਾਡੇ ਸਰਦਾਰ ਜੀ ਦੇ ਸ਼ਾਮ ਨੂੰ ਖਾਣਾ ਖਾ ਰਹੇ ਸੀ ਤੋਂ ਪੂਰ ਦੁਆਰੇ ਗਏ ਸੀ ਲੋਕ ਲਾ ਕੇ ਸਾਡੇ ਤੁਹਾਡੇ ਹੱਥ ਵੀ ਦੇਖ ਸਕਦੇ ਤੁਸੀਂ ਕੈਮਰੇ ਦੇ ਵਿੱਚ ਤੇ ਖਾਣਾ ਖਾ ਕੇ ਉਹ ਹੱਥ ਧੋਣ ਦੇ ਸੀ ਜਿਹੜਾ ਸਰਪੰਚ ਜਿਹੜਾ ਸਾਡਾ ਕਸਰਪੰਚ ਸੀ ਨਾ ਉਹਦਾ ਫੋਨ ਆਇਆ ਸੀ ਤੇ ਆ ਗੱਲ ਹੋਈ ਹੈ ਸਾਨੂੰ ਤੇ ਪਤਾ ਨਹੀਂ ਘਰ ਕੁਛ ਨਹੀਂ ਨਾ ਸਾਨੂੰ ਬੇਟੇ ਨੇ ਦੱਸਿਆ ਤੇ ਇਸ ਟਾਈਮ ਬੇਟਾ ਕਿਹੜੀ ਐਸਟੇਮ ਪਤਾ ਨਹੀਂ ਸੰਗ ਕਿੱਥੇ ਤੇ ਫਾਜ਼ਫ ਉਹਨਾਂ ਨੇ ਤੇ ਉਹ ਫਿਰ ਜਦੋਂ ਪਿੰਡ ਨੇ ਪ੍ਰੈਸ਼ਰਾਈਜ਼ ਕੀਤਾ ਵੀ ਇਹਦੇ ਫਾਜ਼ਰ ਦਾ ਵਿੱਚ ਨਹੀਂ ਇਹ ਕਸੂਰ ਹੈਗਾ ਤੇ ਤਾਂ ਵੀ ਉਹਨੂੰ ਇਹਨਾਂ ਵੱਲ ਕਰੋ ਵਿੱਚ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੁੰਦੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਉਹਨਾਂ ਦਾ ਨਜਾਇਜ਼ ਨਾਲ ਹਿਲ ਵਿੱਚ ਪਾਇਆ ਗਿਆ ਵੀ ਕੋਈ ਕੈਮਰੇ ਚੈੱਕ ਕਰਕੇ ਵੀ ਦੇਖ ਸਕਦੇ ਨੇ ਫਿਰ ਉਹ ਵਿੱਚ ਕੁਝ ਬੋਲੇ ਜਾਂ ਨਹੀਂ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈਗਾ ਸਾਨੂੰ ਅਸੀਂ ਤੇ ਆਵਾਜ਼ ਸੁਣੀ ਵਾਰ ਠੀਕ ਹੈ ਥੋੜੀ ਜਿਹੀ ਦੇਖਾਂ ਤੇ ਕੀ ਮਸਲਾ ਕੀ ਹੋਇਆ ਆਪਣਾ ਅੱਜ ਜਿਹੜਾ ਆਪਣੇ ਬੱਚੇ ਦੇ ਉੱਪਰ ਸ਼ੂਟ ਕੀਤਾ ਗਿਆ ਦੋਸ਼ਾਂ ਨੂੰ ਕੀ ਕਾਰਨ ਪਤਾ ਨਹੀਂ ਲੱਗਾ ਜੀ ਇਹ ਕਿਹੜੀ ਗੱਲਾਂ ਕੀਤਾ ਗਿਆ ਵਾ ਅਸੀਂ ਇਹੋ ਜੇ ਬੰਦੇ ਨਹੀਂ ਤੇ ਹੁਣ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਸਰਕਾਰ ਆਏ ਆ ਜੀ ਉਹ ਮਾਸ਼ਾਅੱਲਾ ਉਹ ਚੱਕਰ ਨੂੰ ਹਨ ਮਨ ਇਨਸਾਫ ਦਵਾਇਆ ਜਾਏ ਮੈਂ ਸੁਭੇਦਾਰ ਸੁਦੇਂਦਰ ਸਿੰਘ ਸਾਹਿਬ ਦਾ ਆਰਮੀ ਪਿੰਡ ਨਾਸਰ ਕੇ ਹਾਂਜੀ ਇਹ ਜੋ ਵੀ ਘਟਨਾ ਹੋਈ ਆ ਸਾਡਾ ਤੇ ਬਹੁਤ ਪਿਆਰਾ ਉਹ ਬੱਚਾ ਸੀ ਅਸੀਂ ਉਹਨੂੰ ਸਰਪੰਚ ਜੀ ਦੇ ਲੈਣ ਚ ਲਿਆਉਂਦਾ ਤੇ ਸਰਪੰਚ ਬਣਾਇਆ ਉਹਨੇ ਤੇ ਸਾਨੂੰ ਇਸ ਗੱਲ ਦਾ ਬਹੁਤ ਵੱਡਾ ਧੋਖਾ ਰੰਜਸ ਦੇ ਕਾਰਨ ਇਹਨਾਂ ਨੇ ਸਾਰਾ ਇਹ ਕੰਮ ਕੀਤਾ ਜੋ ਵੀ ਸਰਪੰਚੀ ਦੀ ਪਿਛਲੀ ਰੰਜਸ ਹੀ ਉਹਦਾ ਕਰਕੇ ਕੋਈ ਕਾਰਨ ਨਹੀਂ ਹੀ ਲੜਾਈ ਦਾ ਤੇ ਜਿਹੜਾ ਜਿਹੜਾ ਇਹਨੇ ਕੀਤਾ ਬਹੁਤ ਮੁੰੰਦ ਭਗਾ ਕੀਤਾ ਇਹ ਬੰਦੇ ਇੱਕ ਸਾਚੀ ਜਿਹੜਾ ਆਪਾਂ ਮਾਨਜੋਗ ਸਰਪੰਚ ਸਾਹਿਬ ਨੂੰ ਆਪਾਂ ਸਰਸੰਤੀ ਨਾਲ ਆਪਾਂ ਨੂੰ ਜੁੜਿਆ ਗਿਆ ਇਹ ਤੇ ਸਾਰੀ ਪਿੰਡ ਦਾ ਨਗਰ ਦਾ ਹੀ ਹੈ ਨਾ ਬਹੁਮਤ ਜੀ ਪੂਰੇ ਨਗਰ ਦਾ ਬਹੁਮਤ ਜੀ ਐਸੇ ਹੀ ਪੂਰੇ ਕਾਗਜ਼ ਭਰੇ ਸੀ ਉਹਨਾਂ ਵੀ ਭਰੇ ਸੀ ਜਿੱਦਾਂ ਡੇਟ ਆਉਣੀ ਸੀ ਨਾ ਚੋਣ ਨਿਸ਼ਾਨ ਲੈਣ ਦੀ ਉਹਨਾਂ ਕਾਗਜ਼ ਵਾਪਸ ਲੈ ਗਏ ਬਸ ਇੱਥੋਂ ਮੁੜ ਕੇ ਫਿਰ ਉਹ ਸਭ ਸਮਝ ਲਓ ਵੀ ਉਹ ਬਣ ਕੇ ਸਭ ਸਮਤੀ ਨਾਲ ਸੱਜ ਜਿੱਤੋਂ ਸਰਸੰਤੀ ਨਾਲ ਬਹੁਮਤ ਹੋ ਗਿਆ ਫਰ ਇਹ ਜਿਹੜਾ ਕਾਂਡ ਕੀਤਾ ਕਿਉਂ ਕੀਤਾ ਗਿਆ ਇਹਦੇ ਬਾਰੇ ਇਹ ਕਾਂਡ ਜਿਹੜਾ ਕੀਤਾ ਗਿਆ ਮੁੰਡੇ ਖੁੰਡੇ ਹੀ ਹਾਣੀ ਪਰਵਾਨੀ ਹੀ ਦੋਵੇਂ ਤੇ ਦੇ ਮੱਤ ਵੀ ਇਹ ਤਾਂ ਕੋ ਚੜ ਗਿਆ ਮੈਠਾਂ ਕੋ ਰਹਿ ਗਿਆ ਇਹ ਦੂਸਰੇ ਬੰਨੇ ਦੂਸਰੇ ਸਰਪੰਚ ਨਾਲ ਸੀਗਾ ਕਾਰਨ ਆਹੀ ਇਹਦਾ ਅਸਲੀ ਸੱਚ ਬਸ ਠੀਕ ਹੈ ਕੁਲਦੀਪ ਸਿੰਘ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਜੀ ਮੈਂ ਨਾਸਰ ਕੰਗ ਦਾ ਹਾਂ ਸਰਪੰਚ ਨਾਸਰ ਕੰਗ ਤੇ ਕੀ ਮਸਲਾ ਕੀ ਆਪਣੇ ਉਦੋਂ ਗੋਲੀ ਕਾਂਡ ਹੋਇਆ ਸੀ ਮਸਲਾ ਕੁਛ ਨਹੀਂ ਕੋਈ ਮਾਮੂਲੀ ਤਕਰਾਰ ਤੋਂ ਹੀ ਇਹ ਕੋਈ ਸਰਕਾਰੀ ਜਿਹਾ ਹਦਿਆਤਾ ਨੇ ਸੰਪੰਨ ਕਿ ਨਰੇਗਸ ਸਕੀਮ ਦੇ ਵਿੱਚ ਕੋਈ ਇਹਨਾਂ ਨੇ ਕੋਈ ਐਪ ਬਣਾਉਣੀ ਹੁੰਦੀ ਆ ਲੋਕੇਸ਼ਨ ਦਿੱਤੀ ਹੁੰਦੀ ਆ ਉਹਨਾਂ ਨੇ ਸਰਕਾਰ ਨੇ ਕਿ ਉੱਥੇ ਜਾ ਕੇ ਉਹ ਲੋਕੇਸ਼ਨ ਜਿਹੜੀ ਉਹ ਬਣਾ ਕੇ ਸਾਨੂੰ ਭੇਜੋ ਉਹ ਰੋਜ ਦੀ ਤਰ੍ਹਾਂ ਹੀ ਸ਼ਮਸ਼ੇਰ ਸਿੰਘ ਜਿਹੜਾ ਉਹ ਸ਼ਾਮ ਨੂੰ ਜਦੋਂ ਉਹਨੂੰ ਸਰਕਾਰੀ ਦਫ਼ਤਰ ਤੋਂ ਫੋਨ ਆਇਆ ਉਹ ਲੋਕੇਸ਼ਨ ਬਣਾਉਣ ਲਈ ਜਿੱਥੇ ਲੋਕੇਸ਼ਨ ਉਹਨਾਂ ਜਗ੍ਹਾ ਸਿਲੈਕਟ ਕੀਤੀ ਆ ਉਥੇ ਉਹ ਆਪਣੀ ਲੋਕੇਸ਼ਨ ਬਣਾਉਣ ਗਿਆ ਵਾ ਜਦੋਂ ਉਥੋਂ ਤੁਰਨ ਲੱਗਿਆ ਵਾ ਤੇ ਰਣਬੀਰ ਸਿੰਘ ਨੇ ਉਹਦੇ ਅੱਗੋਂ ਦੀ ਉਹ ਸਕੂਟਰ ਮੋਟਰਸਾਈਕਲ ਤੇ ਜਿਹੜੇ ਵਾਇਕ ਤੇ ਸੀਗਾ ਉਹਦੇ ਅੱਗੋਂ ਦੀ ਕੱਢਿਆ ਆਉਨੇ ਤੇ ਉਥੋਂ ਕੋਈ ਉਹਨਾਂ ਦਾ ਆਪਸ ਦੇ ਵਿੱਚ ਕੋਈ ਟਕਰਾਅ ਜਿਆ ਹੋ ਗਿਆ ਉਹ ਹੁਣ ਉਹਨੂੰ ਪਤਾ ਵਾ ਉਹਨਾਂ ਨੂੰ ਵੀ ਕੀ ਉਹਨਾਂ ਨੇ ਗੱਲ ਹੋਈ ਆ ਉਥੋਂ ਥੋੜੇ ਟਕਰਾਅ ਤੋਂ ਬਾਅਦ ਕੋਈ ਉਹਨੂੰ ਰਣਬੀਰ ਸਿੰਘ ਨੇ ਇਹਨੂੰ ਸ਼ਮਸ਼ੇਰ ਸਿੰਘ ਨੂੰ ਕੋਈ ਗਾਲੀ ਗਲੋਚ ਕੀਤਾ ਇਹ ਅੱਜ ਉਹ ਜਾ ਕੇ ਇਹਨੇ ਪੁਲਿਸ ਨੂੰ ਉੱਥੋਂ ਆ ਗਿਆ ਤੇ ਕਰਕੇ ਪੁਲਿਸ ਨੂੰ ਫੋਨ ਕੀਤਾ ਪੁਲਿਸ ਜਿਹੜੀ ਸੀ ਤੁਹਾਨੂੰ ਪਤਾ ਜੰਗਲਾ ਮਾਹੌਲ ਚੱਲ ਰਿਹਾ ਪੁਲਿਸ ਜਿਹੜੀ ਹੈ ਸ਼ਾਮ ਨੂੰ ਬਿਜੀ ਹੋਣੀ ਦੀ ਡਿਊਟੀਆਂ ਲੱਗ ਜਾਂਦੀਆਂ ਉਹਨਾਂ ਨੇ ਕਿਹਾ ਅਸੀਂ ਸਵੇਰੇ ਆ ਕੇ ਗੱਲ ਕਰਾਂਗੇ ਇਹਨੇ ਕਿਹਾ ਚਲੋ ਠੀਕ ਆ ਕੋਈ ਗੱਲ ਨਹੀਂ ਮੈਂ ਸਵੇਰੇ ਜਿਹੜੀ ਆਪੇ ਡੋਰ ਜਦੂੰਗਾ ਉਹ ਵਾਪਸ ਉੱਥੋਂ ਆ ਗਿਆ ਵਾ ਤੇ ਵਾਪਸ ਆਉਂਦੇ ਆਉਂਦੇ ਨੇ ਅਲੀਆਲ ਤੋਂ ਮੈਨੂੰ ਫੋਨ ਕੀਤਾ ਵਾ ਕਿ ਮੈਨੂੰ ਇਹਨੇ ਰਵੀਰ ਸਿੰਘ ਦੇ ਬਾੜਾ ਚੰਗਾ ਬੋਲਿਆ ਵੀ ਤੁਸੀਂ ਚਾਚਾ ਜੀ ਉਹਨਾਂ ਨਾਲ ਉਹਦੇ ਫਾਦਰ ਨਾਲ ਗੱਲ ਕਰਿਓ ਮੈਂ ਹੱਸਿਆ ਕਰਦਾ ਮੈਂ ਉਸੇ ਵਾਲੇ ਤੁਰੰਤ ਕੋਈ 9:30 ਦਾ 8:00 ਕਵੇ ਦਾ ਟਾਈਮ ਸੀਗਾ ਮੈਂ ਸੋਇਓ ਦੇ ਫਾਦਰ ਨੂੰ ਫੋਨ ਕੀਤਾ ਤੇ ਮੈਂ ਕਿਹਾ ਤੁਹਾਡੇ ਬੇਟੇ ਨੇ ਉਹਦੇ ਨਾਲ ਕੋਈ ਵਿਧੀ ਕੀ ਕੀਤੀ ਹੈ ਤੁਹਾਨੂੰ ਥੋੜਾ ਸਮਝਾਓ ਤੁਹਾਡੀ ਕੋਈ ਇਹਨਾਂ ਕੋ ਵੰਡ ਵਿਹਾਰ ਨਹੀਂਗਾ ਤੇ ਨਾ ਇਦਾਂ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ ਤੇ ਬਾਕੀ ਮੈਂ ਕਿਹਾ ਉਹ ਆ ਰਿਹਾ ਆਪਣੀ ਗੱਡੀ ਤੇ ਉਹਨੇ ਤੁਹਾਡੇ ਸਾਹਮਣੇ ਉਹਦੀ ਹੈਗੀ ਆ ਗੈਰੇਜ ਆ ਉਹਨੇ ਉੱਥੇ ਗੱਡੀ ਲਾਉਣੀ ਆ ਤੇ ਤੁਸੀਂ ਉੱਥੇ ਖੜ੍ਹ ਜੋ ਗੇਟ ਦੇ ਵਿੱਚ ਕੋਈ ਝਗੜਾ ਨਾ ਮੁੰਡਾ ਕਰੇ ਕਿਹਾ ਠੀਕ ਆ ਮੈਂ ਘਰੇ ਜਾ ਮੈਂ ਕੋਈ ਨਹੀਂ ਮੈਂ ਹੁਣੇ ਉਸੇ ਵਾਲੇ ਗੇਟ ਤੇ ਜਾਂਦਾ ਤੇ 10 ਮਿੰਟ ਬਾਅਦ ਹੀ ਉੱਥੇ ਗੋਲੀਆਂ ਦੀ ਆਵਾਜ਼ ਆਈ ਆ ਲਾਗੇ ਸਾਰੇ ਲੋਕਾਂ ਨੇ ਸੁਣੀਆ ਵਾ ਸਾਡੇ ਉੱਥੋਂ ਤੱਕ ਆਵਾਜ਼ ਗਈ ਜੀ ਆ ਘਰ ਤੱਕ ਤੇ ਲੱਗ ਉਹਨਾਂ ਨੇ ਮੈਨੂੰ ਫੋਨ ਕੀਤਾ ਇਸੇ ਸ਼ਮਸ਼ੀਰ ਸਿੰਘ ਨੇ ਫੋਨ ਕੀਤਾ ਵਾ ਕਿ ਚਾਚਾ ਇਹ ਭੱਜਿਓ ਛੇਤੀ ਇਹਨਾਂ ਦਾ ਗੋਲੀਆਂ ਮਾਰਤੀਆਂ ਗੋਲੀਆਂ ਚੱਲ ਗਈਆਂ ਉੱਥੋਂ ਮੈਂ ਭੱਜ ਕੇ ਆਇਆ ਤੇ ਆਉਂਦਿਆਂ ਨੂੰ ਫਟਾਫਟ ਉਹਨੂੰ ਗੱਡੀ ਦੇ ਵਿੱਚ ਪਾ ਕੇ ਬਟਾਲੇ ਹਸਪੀਟਲ ਲੈ ਗਿਆ ਉੱਥੋਂ ਅੱਗੇ ਫਿਰ ਗਰਦਾਸਪੁਰ ਤੇ ਅਮਰਸਰ ਲੈ ਗਿਆ ਤੇ ਇੱਥੇ ਆ ਕੇ ਪਤਾ ਕੀਤਾ ਮੈਂ ਕਿ ਕੀ ਨੁਕਸਾਨ ਹੋਇਆ ਕਿੰਦੇ ਸ਼ਮਸ਼ੇਰ ਦੇ ਹੀ ਪੇਟ 'ਚ ਗੋਲੀ ਲੱਗੀ ਆ ਜਿਹੜਾ ਨਾਲ ਸਰਿੰਦਰ ਕੁਮਾਰ ਆ ਸੁਨੂ ਉਹਦੇ ਵੀ ਮੋਢੇ ਦੇ ਸੱਜੇ ਮੋਢੇ ਦੇ ਵਿੱਚ ਗੋਲੀ ਲੱਗੀ ਆ ਤੇ ਇਹ ਦੋਵੇਂ ਜਿਹੜੇ ਬੰਦੇ ਜ਼ਖਮੀ ਆ ਤੇ ਇਹਨਾਂ ਨੂੰ ਗੱਡੀ 'ਚ ਪਾ ਕੇ ਤਰੰਤ ਅੰਮ੍ਰਿਤਸਰ ਦੇ ਵਿੱਚ ਉੱਥੇ ਲੈ ਗਏ ਜਿਹਨਾਂ ਦਾ ਅੱਜ ਮੇਰੇ ਖਿਆਲ ਸੇਰੀਅਸ ਕੇਸ ਆ ਅਜ ਉਹਨਾਂ ਦੇ ਆਪਰੇਸ਼ਨ ਵੀ ਹੋ ਰਹੇ ਆ ਅਜੇ ਗੋਲੀਆਂ ਜਿਹੜੀਆਂ ਕੱਢੀਆਂ ਨਹੀਂ ਗਈਆਂ ਉਹਨਾਂ ਦੇ ਬੋਡੀ ਦੇ ਵਿੱਚੋਂ ਤੇ ਹੁਣ ਅਗਲੀ ਕਾਰਵਾਈ ਇਹੋ ਹੀ ਆ ਪਰਿਵਾਰ ਮੰਗ ਕਰਦਾ ਵਾ ਸਾਰੀ ਪੰਚਾਇਤ ਬੈਠੀ ਆ ਉਹਨਾਂ ਦੇ ਪਰਿਵਾਰ ਬੈਠਾ ਵਾ ਬੀਬੀ ਹਰਤ ਪ੍ਰੀਤ ਬੈਠੀ ਹੈ ਮਜੂਦਾ ਸਰਪੰਚਾ ਸਾਡੇ ਪਿੰਡ ਦੇ ਤੇ ਉਹ ਪਰਿਵਾਰ ਇਹ ਹੀ ਮੰਗ ਕਰਦਾ ਵਾ ਕਿ ਸਾਨੂੰ ਇਨਸਾਫ ਦਿੱਤਾ ਜਾਏ ਪ੍ਰਸ਼ਾਸਨ ਤੋਂ ਮੰਗ ਕਰਦਾ ਵਾ ਕਿ ਇਹ ਸਾਨੂੰ ਇਸ ਦਾ ਜਿਹੜਾ ਦੇ ਆ ਸਾਡੇ ਨਾਲ ਹੋਈ ਆ ਵੇਖੋ ਜੀ ਇੱਕ ਪਰਿਵਾਰ ਦਾ ਮੁਖੀ ਆ ਪਿੰਡ ਦਾ ਮੁਖੀ ਆ ਪਰਿਵਾਰ ਦਾ ਮੁਖੀ ਆ ਕਾਰੋਬਾਰੀ ਬੰਦਾ ਵਾ ਤੇ ਉਹਦੇ ਸਿੱਧਾ ਸਿੱਧੀ ਸ਼ੂਟ ਕੀਤੀ ਗਈ ਆ ਕੋਈ ਲਿਹਾਜ਼ ਨਹੀਂ ਕੀਤਾ ਜੰਨੀਆਂ ਉਹਦੇ ਉਹਦੇ ਵਿੱਚ ਹੀ ਰਵਾਲਵਰ ਦੇ 6 ਦੀਆਂ 6 ਗੋਲੀਆਂ ਨੇ ਆਜ਼ਾਦ ਕਰਤੀਆਂ ਮਾਰਨਾ ਗੁਰੂ ਆਂਦਾ ਸੀ ਉਹਨਾਂ ਨੂੰ ਬਤਾ ਗਿਆ ਉਹ ਪਰ ਬਚ ਗਏ ਆ ਸੀ ਗਈ ਆ ਤੇ ਇਹਦਾ ਉਹ ਸਾਰਾ ਪਰਿਵਾਰ ਆ ਸਾਰਾ ਪੰਚਾਇਤ ਸਾਰੀ ਇਹ ਮੰਗ ਕਰਦੀ ਆ ਕਿ ਇਹਦਾ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ ਹੋਰ ਕੀ ਕਹਿਣਾ ਸਰਪੰਚ ਸਾਹਿਬ ਜਿਹੜੀ ਦੀ ਬਾਰੇ ਤੁਸੀਂ ਉਦੋਂ ਸ਼ਿਕਾਇਤ ਨਰਜਨ ਐਫ ਆਈ ਆਰ ਦਰਜ ਕਿੱਥੇ ਹੋਈ ਸੀ ਤਾਂ ਕੀ ਉਹਨਾਂ ਰੱਸ਼ਤ ਪਾਈ ਉਹਦਾ ਜੀ ਕੱਲ ਫਿਰ ਉੱਥੇ ਹਸਪੀਟਲ ਪੁਲਿਸ ਗਈ ਸੀ ਉਹਦੇ ਸ਼ਮਸ਼ੇਰ ਸਿੰਘ ਦੇ ਤੇ ਸਰਿੰਦਰ ਸੋਨੂ ਦੇ ਉਹਨਾਂ ਨੇ ਬਿਆਨ ਦਰਜ ਕੀਤੇ ਆ ਉਹਦੇ ਆਧਾਰ ਤੇ ਹੀ ਹੁਣ ਅਗਲੀ ਕਾਰਵਾਈ ਕਰਨਗੇ ਜੋ ਵੀ ਉਹ ਪਰਚਾ ਜਿਹੜੇ ਜਿਹੜੇ ਉਹਨਾਂ ਨੇ ਨਾਂ ਲਿਖਾਏ ਹੋਣਗੇ ਉਹਦੇ ਆਧਾਰ ਤੇ ਉਹਨਾਂ ਦੀ ਅਰੈਸਟ ਕਰਨਗੇ ਜਿਹੜੇ ਬੰਦੇ ਦੇ ਨਾਂ ਹੋਣਗੇ ਉਹਦੇ ਵਿੱਚ ਪਤਾ ਲੱਗਾ ਵੀ ਕਿੰਨੇ ਕਨੇ ਅਰੈਸਟ ਹੋਏ ਜੀ ਇੱਕ ਬੰਦਾ ਅਰੈਸਟ ਹੋਇਆ ਜੀ ਇਹ ਤੱਕ ਪਰਚਾ ਸੀ ਕਿੰਨੇ ਤੇ ਪਰਚਾ ਜੀ ਇਹ ਮੇਰੇ ਖਿਆਲ ਤਿੰਨ ਬੰਦਿਆਂ ਦੇ ਕਹਿੰਦੇ ਆ ਕਿਹੜੇ ਕਿਹੜੇ ਜਿਹੜੇ ਦੋਸ਼ ਕਿੜੇ ਕਿੜੇ ਜੀ अपार सिंह रणबीर सिंह ਤੇ ਕੁਦਰਤ ਰਣਬੀਰ ਸਿੰਘ ਦਾ ਬੇਟਾ ਮਹਤਾਬ ਤਿੰਨ ਦਾ ਨਾਂ ਸਾਹਮਣੇ ਆ। ਤੇ ਜਦੋਂ ਸ਼ੂਟ ਕੀਤਾ ਸੀ ਇਹਨੇ ਨੇ ਫਿਰਵਾਲ ਨਾਲ ਤੇ ਉਦੋਂ ਕੱਲਾ ਮੌਜੂਦ ਸੀ ਕਿ ਤੇ ਨਾਲੇ ਮੌਕੇ ਦੇ ਨਾਲ ਵੀ ਦੋਸ਼ੀ ਚ। ਨਹੀਂ ਮੈਨੂੰ ਨਹੀਂ ਇਹ ਗੱਲ ਦਾ ਪਤਾ ਕਿਉਂਕਿ ਮੈਂ ਦੂਰ ਸੀਗਾ ਮੈਂ ਉਸ ਟਾਈਮ ਤੇ ਉੱਥੇ ਨਹੀਂ ਸੀ। ਮੈਂ ਤੇ ਬਾਅਦ ਕੀ ਆਇਆ ਵਾਂ। ਪਰ ਇਹ ਪਤਾ ਸਾਰਾ ਕਲੀਅਰ ਆ ਵੀ ਰਣਬੀਰ ਸਿੰਘ ਨੇ ਸ਼ੂਟ ਕੀਤਾ ਵਾ। ਬਾਕੀ ਮੈਂ ਉਸ ਟਾਈਮ ਤੇ ਮੌਕੇ ਤੇ ਨਹੀਂ ਸੀ ਕੋਈ ਜਿਹੜੀ ਸਚਾਈ ਹੈ। ਦੂਸਰੇ ਦੋ ਕਿ ਸਕਦੀ ਹੈ ਨਾ ਸਾਨੂੰ ਤੇ ਕੋਈ ਨਹੀਂ ਨਾ ਪਤਾ ਵੀ ਕੀ ਸੀ ਕੀ ਨਹੀਂ ਲਾਇਸੈਂਸ ਵੀ ਜ਼ਰੂਰ ਬਣਾਇਆ ਹੋਏਗਾ ਉਹਨੇ ਤੇ ਪਰ ਉਹਦੀ ਫੌਨਸ਼ਨ ਜਿਹੜੀ ਉਹ ਪੁਲਿਸ ਹੀ ਕਰ ਸਕਦੀ ਹੈ ਵੀ ਕਿਹੜਾ ਹਸਲਾ ਕਿਹੜੇ ਰੌਂ ਚੱਲੇ ਆ ਸਰ ਜੀ ਕੋਈ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆਪਾਂ ਇਹਦੇ ਬਾਰੇ ਵਿੱਚ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆਂ ਸਾਰੀ ਪੰਚਾਇਤ ਤੇ ਸਾਰਾ ਨਗਰੀਏ ਮੰਗ ਕਰਦਾ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਮਦ ਭਾਗੀ ਘਟਨਾ ਵਾਪਰੀ ਆਜੇ ਤੱਕ ਅਸੀਂ ਇਦਾਂ ਦੀ ਕੋਈ ਘਟਨਾ ਅਜੇ ਤੱਕ ਨਾਸਰ ਕਾਂ ਦੇ ਵਿੱਚ ਅਸੀਂ ਨਹੀਂ ਕਦੇ ਵੇਖੀ ਕਿ ਜਿਹੜੀ ਕੋਈ ਵੀ ਗੱਲ ਨਾ ਹੋਣ ਦੇ ਬਾਵਜੂਦਵੇਂ ਮਾੜੀ ਰੰਜਿਸ਼ ਤੋਂ ਉੱਠ ਕੇ ਸੁਧੀ ਗੋਲੀਆਂ ਕਿਸੇ ਦੇ ਮਾਰ ਦਿੰਦੀਆਂ ਇਹ ਬਹੁਤ ਵੱਡਾ ਪਾਕਟਾ ਨਾ ਤੇ ਅਖਾਰ ਤੇ ਹਰ ਇੱਕ ਬੰਦੇ ਨੇ ਆਪਣੀ ਹਫਾਜਤਾਂ ਤੇ ਲਾਇਸੈਂਸੀ ਬਣਾਏ ਆ ਕਦੇ ਵੀ ਕੋਈ ਇਦਾਂ ਦਾ ਕੋਈ ਸਾਡੇ ਕੰਦੇ ਦੇ ਕਦੇ ਕੋਈ ਵਾਕਿਆ ਨਹੀਂ ਹੋਇਆ ਇਹ ਪਹਿਲਾ ਜਿਹੜਾ ਵਾਕਿਆ ਹੋਇਆ ਬਹੁਤ ਨਿੰਦਣਯੋਗ ਦਾ ਸਾਰਾ ਪੰਜਾਬ ਦੇ ਇਸ ਦੀ ਨਿੰਦਿ ਕਰਦਾ ਵਾ ਇਹ ਬੜੀ ਮਾੜੀ ਗੱਲ ਹੋਈ ਆ ਜਮੁਸ਼ੀਰ ਸਿੰਘ ਦੇ ਛੋਟੇ ਛੋਟੇ ਬੱਚੇ ਆਪਣਾ ਕਾਰੋਬਾਰ ਕਰਦਾ ਵਾ ਕਿਸੇ ਨੂੰ ਕੋ ਮਾੜੀ ਨਹੀਂ ਚੰਗੀ ਨਹੀਂ ਸਾਰਾ ਪੰਡਾ ਸਫਲਦਾ ਗਵਾਈ ਪਰਦਾ ਵਾ ਤੇ ਨਿਯਾਜੋ ਯੋਜਨਾ ਤੱਕ ਆ ਬਹੁਤ ਜ਼ਿਆਦਾ ਤੇ ਥੈਂਕ ਯੂ ਇਹੀ ਮੰਗ ਕਰਦੇ ਆ ਵੀ ਜੋ ਵੀ ਬਣਦੀ ਕਾਰਵਾਈ ਹੋ ਕੀਤੀ ਹੈ ਥੈਂਕ ਯੂ ਪਿਛਲੇ ਦਿਨ ਗੋਲੀ ਚੀ ਤੇ ਕਿਤੋਂ ਚਲਾਈ ਕਿ ਤੇ ਕੀ ਕਾਰਨ ਸੀ ਕਿ ਕਿਉਂ ਹੋਇਆ ਜੇ ਕਾਣ ਨਸਰ ਕੇ ਗੋਲੀ ਕਲੀ ਸੁਮਸ਼ੀਰ ਸਿੰਘ ਦੇ ਬਿਆਨ ਤੇ ਮਕਰਮਾ ਦਰਜ ਦਿਸਟਰ ਕਰ ਦਿੱਤਾ ਜਮਾ ਤਿੰਨਾ ਜਾਣੇ ਦੇ ਖਿਲਾਫ ਮਕਰਮਾ ਨੰਬਰ 42 95 25 109 ਬੀਐਨਐਸਰ 25 ਲੱਖ ਦੀ ਰਕਮ ਦਾ ਮੁਕੱਦਮਾ ਦਰਜ ਦ رجسٹ ਕਰਤਾ ਰਣਜੀਤ ਸਿੰਘ ਅਤੇ 파ਰਸ਼ਨ ਤੇ ਮਹਤਾਬ ਸਿੰਘ ਦੇ ਖਿਲਾਫ ਉਹਦੇ ਵਿੱਚ ਇੱਕ ਜਣਾ ਜਿਹੜਾ ਆਫਸਰ ਨੂੰ ਗ੍ਰਿਫਤਾਰੀ ਕਰਕੇ ਜਿਲ੍ਹੇ ਚ ਭੇਜ ਦਿੱਤਾ ਇਹ ਦੂਜੇ ਦੌਰ ਇੰਡੀਆ ਵਿਗ੍ਰਿਤ ਕਰਤਾ ਕੇ ਜਿਲ੍ਹੇ ਚ ਭੇਜਿਆ ਗਿਆ